ਦਲਜੀਤ ਸਿੰਘ ਜੀ, ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਭਾਰਤ ਆਉਣਾ ਸੀ, ਪਰ ਕਿਸੇ ਕਾਰਨ ਕਰਕੇ ਹੁਣ ਭਾਰਤ ਨਹੀਂ ਆ ਰਹੇ। ਕੀ ਕਾਰਨ ਹੈ ਕਿ ਉਹਨਾਂ ਨੇ ਆਪਣੇ ਭਾਰਤ ਦੌਰਾ ਰੱਦ ਕਰ ਦਿੱਤਾ ਹੈ? ਕੀ ਇਸ ਦੇ ਪਿੱਛੇ ਸੱਚਾਈ ਹੈ?
ਜੀ ਬਿਲਕੁਲ ਬਿਲਕੁਲ, ਤੁਹਾਡੀ ਜਿਹੜੀ ਖਬਰ ਹੈ ਤੁਹਾਡੇ ਤੱਕ ਪਹੁੰਚੀ ਹੈ, ਉਹ ਬਿਲਕੁਲ ਸੱਚੀ ਹੈ। ਜੋ ਬਾਈਡਨ ਹੋਰਾਂ ਦਾ ਪ੍ਰੋਗਰਾਮ ਸੀ ਛੱਬੀ ਜਨਵਰੀ ਦੇ ਉੱਤੇ ਭਾਰਤ ਆਉਣ ਦਾ, ਯਾਨੀ ਕਿ ਜਦੋਂ ਭਾਰਤ ਦੇਸ਼ ਜਿਹੜਾ ਹੈ ਉਹ ਛੱਬੀ ਜਨਵਰੀ ਦਾ ਦਿਨ ਮਨਾਉਂਦਾ ਹੁੰਦਾ ਹੈ, ਤੇ ਉਹਨਾਂ ਨੂੰ ਕਿਹਾ ਸੀ ਕਿ ਇਹਨਾਂ ਜਸ਼ਨਾਂ ਦੇ ਵਿੱਚ ਤੁਸੀਂ ਵੀ ਆ ਕੇ ਸ਼ਾਮਲ ਹੋਵੋ, ਜੋ ਕਿ ਪਹਿਲਾਂ ਮਤਲਬ ਜੋ ਬਾਈਡਨ ਹੋਰਾਂ ਨੇ ਯੈਸ ਕੀਤੀ ਹੋਈ ਸੀ ਤੇ ਉਹਨਾਂ ਦੇ ਆਉਣ ਦਾ ਪੂਰਾ ਪਲਾਨ ਸੀ। ਪਰ ਤੁਹਾਨੂੰ ਪਤਾ ਹੈ ਕਿ ਉਸ ਤੋਂ ਬਾਅਦ ਜੋ ਘਟਨਾਵਾਂ ਘਟੀਆਂ ਨੇ ਨਾ ਅਮਰੀਕਾ ਤੇ ਭਾਰਤ ਦੇ ਦਰਮਿਆਨ, ਸੋ ਉਹ ਦਰਾਰ ਦਾ ਕਿਤੇ ਨਾ ਕਿਤੇ ਵੱਡਾ ਕਾਰਨ ਬਣ ਰਹੀਆਂ।
ਜੀ। ਜੀ।
ਤੇ ਇਹ ਜਿਹੜਾ ਉਹਨਾਂ ਦਾ ਦੌਰਾ ਰੱਦ ਕਰਨਾ ਨਾ, ਇਹਦੇ ਉੱਤੇ ਸਾਰਿਆਂ ਦੀ ਅੱਖ ਲੱਗੀ ਹੋਈ ਸੀ, ਖਾਸ ਤੌਰ ਦੇ ਉੱਤੇ ਜਿਹੜੇ ਬੁੱਧੀਜੀਵੀ ਨੇ, ਸਾਡੇ ਵਿਦਵਾਨ ਨੇ ਜਾਂ ਪੱਤਰਕਾਰ ਨੇ, ਛੋਟੇ ਵੱਡੇ ਪੱਤਰਕਾਰ ਹੋ ਗਏ, ਉਹਨਾਂ ਸਾਰਿਆਂ ਦੀ ਅੱਖ ਇਹਦੇ ਉੱਤੇ ਸੀ ਕਿ ਇਹਦੇ ਤੋਂ ਪਤਾ ਲੱਗੇਗਾ ਕਿ ਅਮਰੀਕਾ ਦਾ ਰੁਖ ਕੀ ਹੈ ਹੁਣ ਭਾਰਤ ਵਾਲੇ ਪਾਸੇ।
ਜੀ।
ਸੋ ਹੁਣ ਇਹ ਦੌਰਾ ਰੱਦ ਕਰਕੇ ਜੋ ਬਾਈਡਨ ਯਾਨੀ ਕਿ ਅਮਰੀਕਾ ਨੇ ਇਹ ਦਰਸਾ ਦਿੱਤਾ ਹੈ ਕਿ ਹੁਣ ਸਾਡੀ, ਯਾਨੀ ਕਿ ਉਹ ਗਾਣਾ ਹੁੰਦਾ ਸੀ ਨਾ, ਤੇਰੀ ਤੇਰੀ ਮੇਰੀ ਨਹੀਂ ਨਿਭਣੀ, ਉਹ ਕੰਮ ਹੁਣ ਹੋ ਗਿਆ ਵੀ ਹੁਣ ਨਿਭਣੀ ਨਹੀਂ ਹੈ। ਉਹਨਾਂ ਨੇ ਦੌਰੇ ਰੱਦ ਕਰ ਦਿੱਤੇ ਆ।
ਜੀ।
ਤੁਸੀਂ ਦੇਖੋ, ਇੱਕ ਪਾਸੇ ਇਨਵੈਸਟੀਗੇਸ਼ਨ ਟੀਮਾਂ ਭਾਰਤ ਦੇ ਵਿੱਚ ਨੇ, ਜਾਂ ਤੇ ਇਹ ਕਹੀਏ ਨਾ ਵੀ ਉਹ ਵੀ ਨਹੀਂ ਗਈਆਂ, ਉਹ ਉਹਨਾਂ ਨੂੰ ਵੀ ਰੋਕ ਲਿਆ। ਐਫ ਬੀ ਆਈ ਦਾ ਚੀਫ ਇਸ ਵੇਲੇ ਭਾਰਤ ਦੇ ਵਿੱਚ ਆ। ਪਰ ਦੂਸਰੇ ਪਾਸੇ ਜਦੋਂ ਰਾਸ਼ਟਰਪਤੀ ਨੇ ਜਾਣਾ ਸੀ, ਰਾਸ਼ਟਰਪਤੀ ਦੇ ਜਾਣ ਦਾ ਮਤਲਬ ਇਹ ਸੀ ਕਿ ਦੋਨਾਂ ਮੁਲਕਾਂ ਦੇ ਵਿੱਚ ਪਿਆਰ ਤੇ ਹੋਰ ਜਿਹੜੇ ਰਸੂਖ ਨੇ ਉਹ ਵੱਧਦੇ, ਇਹਦਾ ਮਤਲਬ ਇਹ ਹੁੰਦਾ।
ਜੀ।
ਜਦੋਂ ਨਰਿੰਦਰ ਮੋਦੀ ਹੋਰੀ ਜਾਂਦੇ ਨੇ ਅਮਰੀਕਾ, ਉਹਦਾ ਵੀ ਮਤਲਬ ਇਹੀ ਹੁੰਦਾ। ਸੋ ਰਾਸ਼ਟਰਪਤੀ ਨੇ ਦੌਰਾ ਰੱਦ ਕੀਤਾ, ਇਹ ਬਹੁਤ ਵੱਡੀ ਗੱਲ ਹੈ।
ਜੀ।
ਤੇ ਤੁਹਾਨੂੰ ਮੈਂ ਇੱਕ ਜਾਣਕਾਰੀ ਹੋਰ ਦੇ ਦੇਵਾਂ, ਵੈਸੇ ਤਾਂ ਸਾਡੇ ਦਰਸ਼ਕ ਸਿਆਣੇ ਨੇ, ਜੋ ਅਮਰੀਕਾ ਦਾ ਰਾਸ਼ਟਰਪਤੀ ਹੁੰਦਾ ਨਾ, ਉਹਨੂੰ ਦੁਨੀਆ ਦਾ ਸਭ ਤੋਂ ਪਾਵਰਫੁੱਲ ਇਨਸਾਨ ਕਹਿ ਲਈਏ ਜਾਂ ਆਦਮੀ ਕਹਿ ਲਈਏ ਮੰਨਿਆ ਜਾਂਦਾ ਹੁੰਦਾ, ਕਿਉਂਕਿ ਉਹਦੇ ਕੋਲ ਜਿਹੜੀ ਪਾਵਰ ਹੈ ਇਸ ਵੇਲੇ ਹੋਰ ਕਿਸੇ ਵੀ ਦੇਸ਼ ਦੇ ਪ੍ਰਧਾਨ ਮੰਤਰੀਆਂ ਦੇ ਕੋਲ, ਰਾਸ਼ਟਰਪਤੀਆਂ ਕੋਲ ਨਹੀਂ ਹੈ, ਜੋ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਕੋਲ ਹੈ।
ਜੀ।
ਸੋ ਦੁਨੀਆ ਦਾ ਪਾਵਰਫੁੱਲ ਜਿਹੜਾ ਆਪਾਂ ਕਹਿ ਲਈਏ ਪਰਸਨ ਹੈ ਜੋ ਬਾਈਡਨ, ਜਿਹਨੇ ਇਹ ਦੌਰਾ ਰੱਦ ਕੀਤਾ ਤੇ ਹੁਣ ਜਿਹਨੂੰ ਮੋਟੀਆਂ ਅਖਬਾਰਾਂ ਦੀਆਂ ਸੁਰਖੀਆਂ ਮਿਲ ਗਈਆਂ।
ਜੀ।
ਤੁਸੀਂ ਅੱਜ ਜਾਂ ਕੱਲ ਦੇ ਵਿੱਚ ਦੇਖੋਗੇ ਤਾਂ ਇੰਟਰਨੈਸ਼ਨਲ ਅਖਬਾਰਾਂ ਇਸ ਖਬਰ ਨੂੰ ਛਾਪਣਗੀਆਂ ਕਿ ਭਾਰਤ ਨਾਲ ਦੌਰਾ ਰੱਦ ਕਰਕੇ ਜੋ ਬਾਈਡਨ ਨੇ ਦਰਸਾ ਦਿੱਤਾ ਵੀ ਹੁਣ ਭਾਈ ਜਿੱਦਾਂ ਤੁਸੀਂ ਚੱਲੋਗੇ ਉਦਾਂ ਹੀ ਕੰਮ ਚੱਲੂਗਾ, ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂਗੀ ਜਿਗਰੀਆ ਯਾਰਾ, ਇੱਕ ਗਾਣਾ ਸੀ। ਸੋ ਉਹ ਹੁਣ ਕੰਮ ਹੋਇਆ ਪਿਆ। ਤੇ ਜੇ ਇਹਦੇ ਵਿੱਚ ਇਸੇ ਤਰੀਕੇ ਦੇ ਨਾਲ ਅੱਗੋਂ ਕੰਮ ਵੱਧਦਾ ਗਿਆ ਤੇ ਇਹਦੇ ਸਿੱਟੇ ਜਿਹੜੇ ਨੇ ਉਹ ਭਿਆਨਕ ਨਿਕਲਣਗੇ। ਇਹ ਗੱਲ ਮੇਰੇ ਕੋਲੋਂ ਅੱਜ ਲਿਖਾ ਲਓ, ਇਹ ਚਾਹੇ ਤੁਸੀਂ ਇੱਕ ਪੀਸ ਕੱਟ ਕੇ ਰੱਖ ਲਓ, ਇਹਨੂੰ ਬਾਅਦ ਵਿੱਚ ਅਪਲੋਡ ਕਰ ਲਿਓ, ਕਿਉਂਕਿ ਅਮਰੀਕਾ ਕਿਸੇ ਪਾਸਿਓਂ ਵੀ ਢਿੱਲ ਨਹੀਂ ਕਰ ਰਿਹਾ। ਅੱਜ ਵੀ ਉਹਨਾਂ ਦੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਸੇਮ ਖਬਰ ਛਪ ਰਹੀ ਹੈ, ਉਹੀ ਖਬਰ ਛਪ ਰਹੀ ਹੈ ਕਿ ਇਹਦੀ ਅਕਾਊਂਟੇਬਿਲਟੀ ਆਪਾਂ ਕਰਾਂਗੇ ਜਿਨ੍ਹਾਂ ਨੇ ਸਾਡੀ ਧਰਤੀ ਦੇ ਉੱਤੇ ਸਾਡਾ ਸਿਟੀਜ਼ਨ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਦੋਂ ਨਿਖਿਲ ਗੁਪਤਾ ਹੋਰੀ ਵਾਪਸ ਆ ਜਾਂਦੇ ਨੇ, ਜਦੋਂ ਅਮਰੀਕਾ ਪਹੁੰਚਣਗੇ, ਕਿਉਂਕਿ ਉਹਨਾਂ ਨੂੰ ਮੰਗ ਲਿਆ ਹੋਇਆ ਤੇ ਆਲਰੇਡੀ ਸਾਰੀ ਉਹਨਾਂ ਦੀ ਟ੍ਰੀਟੀ ਹੈਗੀ ਹੈ, ਜਿੱਦਣ ਵਾਪਸ ਆ ਜਾਂਦੇ ਆ ਤੇ ਹੋਰ ਵੀ ਜਾਣਕਾਰੀ ਉਹਨਾਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਣੀ ਹੈ। ਤੁਹਾਨੂੰ ਮੈਂ ਇੱਕ ਹੋਰ ਨਾਲ ਨਾਲ ਗੱਲ ਦੱਸਦਾ ਜਾਵਾਂ, ਕਿ ਤੁਸੀਂ ਦੇਖੋ ਕਿ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ 'ਚ ਇਹ ਗੱਲ ਕਹਿ ਦਿੱਤੀ ਸੀ ਕਿ ਸਾਨੂੰ ਲੱਗਦਾ ਹੈ ਕਿ ਇਹਦੇ ਪਿੱਛੇ ਭਾਰਤੀ ਏਜੰਟ ਨੇ, ਯਾਨੀ ਕਿ ਨਿੱਜਰ ਦੇ ਕਤਲ ਪਿੱਛੇ ਭਾਰਤੀ ਏਜੰਟ ਨੇ, ਉਹ ਕਹਿੰਦੇ ਲੱਗਦਾ ਹੈ ਸਾਨੂੰ। ਉਸ ਵੇਲੇ ਫਿਰ ਭਾਰਤ ਨੇ ਵੀ ਸਬੂਤ ਮੰਗੇ ਸੀ ਵੀ ਲਿਆਓ ਤੁਹਾਡੇ ਕੋਲ ਸਬੂਤ ਹੈਗੇ ਤੇ ਦਿਓ। ਕੈਨੇਡਾ ਸਬੂਤ ਨਹੀਂ ਸੀ ਦੇ ਰਿਹਾ। ਉਹ ਹੁਣ ਜਦੋਂ ਆ ਅਮਰੀਕਾ ਵਾਲਾ ਵਾਕਾ ਹੋਇਆ ਨਾ, ਤੇ ਹੁਣ ਸਾਰੀ ਗੱਲ ਸਪਸ਼ਟ ਹੋ ਗਈ ਹੈ ਕਿ ਜਦੋਂ ਜਿਹੜੇ ਪਾਰਲੀਮੈਂਟ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਬਿਆਨ ਦਿੱਤਾ, ਉਹ ਤੇ ਉਹਨਾਂ ਦੇ ਕੋਲ ਆਪਣੀ ਕੋਈ ਵੀ ਇੰਟੈਲੀਜੈਂਸੀ ਨਹੀਂ ਸੀ ਸ਼ਾਇਦ, ਉਹਨਾਂ ਨੂੰ ਅਮਰੀਕਾ ਨੇ ਦੱਸਿਆ, ਕਿਉਂਕਿ ਉਹ ਉਨੀ ਦੇਰ ਦੇ ਵਿੱਚ ਨਾ, ਉਸ ਟਾਈਮ ਪੀਰੀਅਡ ਦੇ ਵਿੱਚ ਅਮਰੀਕਾ ਨਿਖਿਲ ਗੁਪਤਾ ਦੀ ਚੈਟ ਜਿਹੜੀ ਆ ਉਹ ਪੜ੍ਹ ਚੁੱਕਿਆ ਸੀ, ਉਹਨੂੰ ਕਾਪੀ ਕਰ ਚੁੱਕਿਆ ਸੀ, ਉਹਨੂੰ ਹੈਕ ਕਰ ਚੁੱਕਿਆ ਸੀ ਕਹਿ ਲਓ।
ਜੀ
ਸਾਰੀ ਗੱਲ ਦਾ ਪਤਾ ਲੱਗ ਚੁੱਕਿਆ ਸੀ ਨਿਖਿਲ ਗੁਪਤਾ ਦੀ ਚੈਟ ਤੋਂ, ਜਿਹਦੇ ਵਿੱਚ ਨਿਖਿਲ ਗੁਪਤਾ ਇਹ ਗੱਲ ਮੰਨ ਰਿਹਾ ਸੀ ਕਿ ਦੇਖੋ, ਮਤਲਬ ਕਿ ਉਹ ਆਪਣੇ ਵੱਲੋਂ ਕਿਲਰ ਨੂੰ ਇਹ ਕਹਿ ਰਿਹਾ ਸੀ ਕਿ ਆਹ ਦੇਖੋ ਅਸੀਂ ਕੈਨੇਡਾ ਦੇ ਵਿੱਚ ਬੰਦਾ ਰੇੜ ਦਿੱਤਾ ਤੇ ਹੁਣ ਤੁਸੀਂ ਵੀ ਆਪਣਾ ਕੰਮ ਜਿਹੜਾ ਹੈਗਾ ਪੰਨੂ ਵਾਲਾ ਉਹ ਜਲਦੀ ਜਲਦੀ ਕਰ ਲਓ। ਸੋ ਉਹ ਜਿਹੜੀ ਚੈਟ ਹੈ ਨਾ, ਜੋ ਮੈਂ ਸਮਝਦਾ ਕਿ ਉਹ ਜਦੋਂ ਐਫ ਬੀ ਆਈ ਕੋਲ ਪਹੁੰਚ ਗਈ, ਇਨਵੈਸਟੀਗੇਸ਼ਨ ਏਜੰਸੀਆਂ ਕੋਲ ਪਹੁੰਚ ਗਈ ਅਮਰੀਕਾ ਦੀਆਂ ਕੋਲ, ਉਹਨਾਂ ਨੇ ਫਿਰ ਜਿਹੜਾ ਆਪਣੇ ਟਰੂਡੋ ਦੇ ਕੰਨ ਦੇ ਵਿੱਚ ਫਿਰ ਇਹ ਗੱਲ ਦੀ ਫੂਕ ਮਾਰ ਦਿੱਤੀ ਹੈ ਕਿ ਭਾਈ ਤੁਹਾਡੇ ਜਿਹੜਾ ਕਤਲ ਹੋਇਆ ਨਾ, ਉਹਦੀ ਤਾਂ ਜ਼ਿੰਮੇਵਾਰੀ ਆ ਬੰਦਾ ਚੁੱਕੀ ਜਾਂਦਾ। ਸੋ ਹੁਣ ਤੁਸੀਂ ਇਹ ਦੇਖੋ ਨਾ, ਦੁਨੀਆ ਮੰਗੀ ਜਾਂਦੀ ਸਬੂਤ, ਕੈਨੇਡਾ ਸਬੂਤ ਨਹੀਂ ਦੇ ਰਿਹਾ।
ਜੀ
ਹੁਣ ਕੈਨੇਡਾ ਸਬੂਤ ਦੇਵੇਗਾ ਉਸ ਦਿਨ ਜਿੱਦਣ ਨਿਖਿਲ ਗੁਪਤਾ ਦੇ ਕੋਲੋਂ ਰਹਿੰਦੀ ਹੋਈ ਜਾਣਕਾਰੀ ਵੀ ਕਢਾ ਲਈ, ਤੇ ਨਿਖਿਲ ਗੁਪਤਾ ਦੇ ਕੋਲੋਂ ਇਹ ਮਨਵਾਉਣਗੇ ਕਿ ਭਾਈ ਤੂੰ ਦੱਸ ਵੀ ਕੈਨੇਡਾ ਦੇ ਵਿੱਚ ਕਿਹੜੇ ਬੰਦੇ ਹਾਇਰ ਕੀਤੇ ਸੀ, ਕਿਹੜੇ ਭਾਰਤ ਦੇ ਹੋਰ ਲੋਕ ਸੀ, ਭਾਰਤੀ ਸੀ ਜਾਂ ਫਿਰ ਕਿ ਜਿਹੜੇ ਏਜੰਟ ਸੀ ਜਿਹੜੇ ਤੁਸੀਂ ਕੈਨੇਡਾ 'ਚ ਹਾਇਰ ਕਰਕੇ ਆ ਕੰਮ ਕੀਤਾ। ਸੋ ਹੁਣ ਨਿਖਿਲ ਗੁਪਤਾ ਇੱਕ ਮੇਨ ਕੜੀ ਹੈ ਇਸ ਸਾਰੇ ਕੇਸ ਦੀ, ਉਹਨੂੰ ਸ਼ਾਇਦ ਕੈਨੇਡਾ ਲਿਜਾਇਆ ਜਾਵੇ ਜਾਂ ਫਿਰ ਅਮਰੀਕਾ ਦੇ ਵਿੱਚ ਰੱਖ ਕੇ ਉਹਦੇ ਕੋਲੋਂ ਪੁੱਛਿਆ ਜਾਵੇ ਵੀ ਕੈਨੇਡਾ 'ਚ ਕਿਵੇਂ ਕੰਮ ਕੀਤਾ ਤੁਸੀਂ ਤੇ ਅਮਰੀਕਾ ਦੇ ਵਿੱਚ ਹੋਰ ਕਿਹੜੇ ਬੰਦੇ ਤੁਹਾਡੇ ਨਾਲ ਲੱਗੇ ਹੋਏ ਸੀ, ਤੇ ਚਾਰ ਜਿਹੜੇ ਤੁਸੀਂ ਕਹਿੰਦੇ ਹੋ ਕਿ ਉਨੱਤੀ ਜੂਨ ਤੋਂ ਪਹਿਲਾਂ ਚਾਰ ਬੰਦੇ ਅਸੀਂ ਮਾਰਨੇ ਆ, ਉਹ ਹੋਰ ਕਿਹੜੇ-ਕਿਹੜੇ ਬੰਦੇ ਸੀ। ਸੋ ਇਹ ਸਾਰੀ ਗੱਲ ਜਿਹੜੀ ਆ ਹੁਣ ਨਿਕਲ ਕੇ ਸਾਹਮਣੇ ਆਊਗੀ। ਪਰ ਆਹ ਬਹੁਤ ਵੱਡੀ ਖਬਰ ਹੈ, ਜਿਹੜਾ ਜੋ ਬਾਈਡਨ ਹੋਰਾਂ ਦਾ ਜਿਹੜਾ ਦੌਰਾ ਰੱਦ ਹੋ ਜਾਣਾ, ਇਹ ਸਮਾਂ ਤੁਹਾਨੂੰ ਦੱਸੇਗਾ ਆਉਣ ਵਾਲਾ ਕਿ ਜਦੋਂ ਟ੍ਰੀਟੀਆਂ ਰੱਦ ਹੋਣਗੀਆਂ, ਜਿਹੜੇ ਬਿਜ਼ਨਸ ਡੀਲਾਂ ਜਿਹੜੀਆਂ ਨੇ ਉਹ ਰੱਦ ਹੋਣਗੀਆਂ, ਹੋਰ ਜਿਹੜਾ ਹੈ ਲੱਲਾ ਭਾਬਾ ਉਹ ਸਾਰਾ ਕੀਤਾ ਜਾਊਗਾ। ਤੇ ਇੰਗਲੈਂਡ ਵੀ ਮੈਂ ਕਹਿੰਦਾ ਕਿ ਪਿੱਛੇ ਪਿੱਛੇ ਤੁਰਿਆ ਆਉਂਦਾ, ਪਹਿਲ ਕੈਨੇਡਾ ਨੇ ਕੀਤੀ ਹੈ, ਸੈਕਿੰਡ ਜਿਹੜਾ ਸੀ ਉਹ ਅਮਰੀਕਾ ਸੀ, ਤੇ ਹੁਣ ਇੰਗਲੈਂਡ ਵੀ ਪਿੱਛੇ ਪਿੱਛੇ ਤੁਰਿਆ ਆਉਂਦਾ। ਸੋ ਇਹ ਤਿੰਨਾਂ ਵੱਲੋਂ ਕਹਿ ਦੇਣਾ। ਉਸ ਤੋਂ ਬਾਅਦ ਆਸਟ੍ਰੇਲੀਆ ਦਾ ਵੀ ਇਹਦੇ ਉੱਤੇ ਅਪਡੇਟ ਆ ਚੁੱਕੀ ਹੈ ਕਿ ਅਸੀਂ ਚਿੰਤਤ ਹਾਂ ਆਪਣੀ ਧਰਤੀ ਦੇ ਉੱਤੇ ਆਪਣੇ ਨਾਗਰਿਕਾਂ ਦੇ ਲਈ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਹੁਣ ਉਹ ਮੁਲਕ ਨੇ, ਉਹ ਇਹ ਮੁਲਕ ਨੇ ਜਿਨ੍ਹਾਂ ਨੇ ਪੰਜਾਬੀ ਸਾਂਭੇ, ਪੰਜਾਬੀ ਉਹਨਾਂ ਟਾਈਮਾਂ ਦੇ ਵਿੱਚ ਸਾਂਭੇ ਜਦੋਂ ਪੰਜਾਬ ਦੇ ਉੱਤੇ ਭੀੜ ਪਈ ਸੀ। ਇੱਕ ਤਰਸੇਮ ਜੱਸੜ ਦਾ ਗਾਣਾ ਤੁਸੀਂ ਸੁਣਿਆ ਹੋਣਾ, ਜਿਹਨਾਂ ਸਾਂਭਦਾ ਵਲੈਤ ਨੂੰ, ਵਲੈਤ ਜੋ ਪੰਜਾਬ ਨੂੰ, ਕਿੱਥੋਂ ਬਣਨੇ ਸੀ ਰੰਗਲੇ ਚੁਬਾਰੇ। ਪੰਜਾਬ 'ਚ ਜਿਹੜੀ ਤੁਸੀਂ ਅੱਜ ਤਰੱਕੀ ਦੇਖ ਰਹੇ ਹੋ ਨਾ, ਵੱਡੀਆਂ ਵੱਡੀਆਂ ਕੋਠੀਆਂ ਦੇਖ ਰਹੇ ਹੋ, ਉਹ ਬਾਹਰਲਿਆਂ ਦੀਆਂ ਦੇਣ ਨੇ।
ਜੀ
ਸੋ ਇਹਨਾਂ ਮੁਲਕਾਂ ਨੇ ਸਾਡੇ ਤੇ ਕਿੰਨਾ ਅਹਿਸਾਨ ਕੀਤਾ, ਕਿੰਨਾ ਸਾਨੂੰ ਪਿਆਰ ਦਿੱਤਾ, ਸਾਡੀਆਂ ਅਜ਼ਾਇਲਮ ਦੇ ਕੇਸ ਪਾਏ, ਉਹ ਇਹਨਾਂ ਨੇ ਯੈਸ ਕਰਕੇ ਸਾਨੂੰ ਆਪਣੇ ਨਾਗਰਿਕ ਬਣਾਇਆ, ਕੰਮ ਦਿੱਤੇ, ਸਾਨੂੰ ਇੱਕ ਵਧੀਆ ਨਾਗਰਿਕਤਾ ਵਗੈਰਾ ਸਾਰਾ ਕੁਝ ਦਿੱਤਾ, ਜੋ ਜੋ ਵੀ ਆਪਣੇ ਲੋਕਾਂ ਨੂੰ ਉਹ ਦਿੰਦੇ ਸੀ। ਸੋ ਅੱਜ ਉਹਨਾਂ ਦੀ ਧਰਤੀ ਦੇ ਉੱਤੇ ਜਦੋਂ ਆਹ ਕੰਮ ਹੋਣਗੇ, ਫਿਰ ਉਹ ਤਾਂ ਭਾਈ ਕਹਿਣਗੇ ਵੀ ਅਸੀਂ ਤਾਂ ਤੁਹਾਡੇ ਨਾਲ ਸਾਰੇ ਪਾਸਿਓਂ ਵਧੀਆ ਚੱਲੇ ਹਾਂ, ਪਰ ਤੁਸੀਂ ਜਿਹੜਾ ਕੰਮ ਸਾਡੀ ਧਰਤੀ ਦੇ ਉੱਤੇ ਆ ਕੇ ਕਰ ਰਹੇ ਹੋ, ਇਹ ਤਾਂ ਫਿਰ ਮੁੱਛ ਦਾ ਸਵਾਲ ਹੈ। ਹੁਣ ਉਹ ਉਹ ਸ਼ਾਂਤ ਮੁਲਕ ਨੇ। ਜੇ ਹੁਣ ਆਸਟ੍ਰੇਲੀਆ ਦੀ ਗੱਲ ਕਰੀਏ, ਦੇਖੋ ਕਿੱਡਾ ਸੋਹਣਾ ਮੁਲਕ ਹੈ, ਕਿੰਨਾ ਵਧੀਆ ਲੋਕ ਰਹਿੰਦੇ ਨੇ ਬੜੀ ਸ਼ਾਂਤੀ ਦੇ ਨਾਲ, ਨਾ ਉਹ ਕਿਸੇ ਨੂੰ ਕੁਝ ਕਹਿੰਦੇ ਨੇ ਨਾ ਸੁਣਦੇ ਨੇ।
ਜੀ
ਸੋ ਇਹੋ ਜਿਹੇ ਮੁਲਕਾਂ ਦੇ ਵਿੱਚ ਜਾ ਕੇ ਜਦੋਂ ਤੁਸੀਂ ਵਾਇਲੈਂਸ ਕਰੋਗੇ ਤੇ ਫਿਰ ਕਹੋਗੇ ਕਿ ਅਸੀਂ ਵਿਸ਼ਵ ਗੁਰੂ ਹਾਂ, ਜਾਂ ਫਿਰ ਹੋਰ ਜਿਹੜੇ ਦਮਗਜੇ ਮਾਰੋਗੇ ਤੇ ਉਹ ਪਹਿਲੀ ਪਹਿਲੀ ਕੇਸ ਦੇ ਵਿੱਚ ਹੀ ਫੂਕ ਨਿਕਲ ਜਾਵੇ। ਮੇਜਰ ਗੌਰਵ ਆਰਿਆ ਵਰਗੇ ਬੰਦੇ ਤੁਹਾਡੇ ਜਿਹੜੇ ਹੈਗੇ ਆ, ਉਹਨੂੰ ਤਾਂ ਬੰਦਾ ਵੀ ਕਹਿਣ ਨੂੰ ਵੈਸੇ ਜੀ ਨਹੀਂ ਕਰਦਾ। ਸੋ ਇਹੋ ਜਿਹੇ ਬੰਦੇ ਜਿਹੜੇ ਆ ਕੇ ਸ਼ਰੇਆਮ ਪਬਲਿਕਲੀ ਜਿਹੜੇ ਆਪਣੇ ਦੱਸ ਦਿੰਦੇ ਨੇ ਕਿ ਕੀ ਪਲਾਨ ਨੇ ਏਜੰਸੀਆਂ ਦੇ। ਦੇਖੋ ਕਿੱਡੀ ਬੇਇੱਜ਼ਤੀ ਵਾਲੀ, ਇਨਸਲਟ ਵਾਲੀ ਗੱਲ ਆ ਕਿ ਏਜੰਸੀਆਂ ਦੇ ਏਜੰਸੀਆਂ ਨੇ ਜੋ ਕਰਨਾ ਸੀ, ਹੁਣ ਪਤਾ ਨਹੀਂ ਮੈਨੂੰ ਕਿ ਏਜੰਸੀਆਂ ਗੌਰਵ ਆਰਿਆ ਦੀ ਸਲਾਹ ਦੇ ਨਾਲ ਕੰਮ ਕਰਦੀਆਂ ਸੀ ਜਾਂ ਫਿਰ ਗੌਰਵ ਆਰਿਆ ਨੂੰ ਦੱਸਦੀਆਂ ਸੀ ਕਿ ਅਸੀਂ ਆਹ ਕੰਮ ਕਰਨ ਲੱਗੇ ਆ, ਉਹ ਉਹ ਪਬਲਿਕ ਕਰੀ ਜਾਂਦਾ ਸੀਗਾ। ਹੁਣ ਦੱਸੋ ਕਿਹੜਾ ਦੇਸ਼ ਹੈ ਜਦੋਂ ਕੋਈ ਕੰਮ ਕਰਨਾ ਹੋਵੇ ਉਹਨੇ ਕੋਈ ਸੀਕ੍ਰੇਟ, ਤਾਂ ਉਹ ਉਹ ਜਿਹੜਾ ਇਦਾਂ ਯੂਟਿਊਬਾਂ ਦੇ ਉੱਤੇ ਆ ਕੇ ਰੋਲਾ ਪਾਉਂਦਾ ਫਿਰਦਾ। ਸੇਮ ਉਹੀ ਹੋਇਆ ਨਾ, ਤੁਸੀਂ ਦੇਖੋ ਗੌਰਵ ਆਰਿਆ ਦੀ ਸ਼ਾਇਦ ਕਲਿੱਪ ਆਪਾਂ ਨਾ ਲਾਈਏ ਵਿੱਚ, ਪਰ ਉਹਦੇ ਸ਼ਬਦ ਮੈਂ ਦੁਹਰਾ ਦਿੰਦਾ। ਉਹ ਕਹਿੰਦਾ ਕਿ ਭਾਰਤ ਨੂੰ ਕਹਿੰਦਾ ਕਿ ਆਪਕੇ ਪਾਸ ਕੁਬੇਰ ਕਾ ਖਜ਼ਾਨਾ ਹੈ, आपके पास पैसे की कमी नहीं है, तो आप क्यों नहीं ऐसा करते कि कैलिफोर्निया में, सैन फ्रांसिस्को में जाके गैंगस्टर हायर करते, उनको बोलते कि ये खालिस्तानी अपने पैरों पे खड़े नहीं होने चाहिए। ਮਤਲਬ ਆਹੀ ਚੀਜ਼ ਫਿਰ ਹੋਈ, ਨਿਖਿਲ ਗੁਪਤਾ ਨੇ ਆਹੀ ਕੁਝ ਕੀਤਾ। ਸੋ ਕਿਤੇ ਨਾ ਕਿਤੇ ਆਹ ਚੀਜ਼ਾਂ ਜਿਹੜੀਆਂ ਨੇ ਹੁਣ ਮਿਲਦੀਆਂ। ਪਰ ਜੇ ਅੱਜ ਦੀਆਂ ਵੀਡੀਓ ਦੇਖੋ ਤੁਸੀਂ ਨਿਖਿਲ ਗੁਪਤਾ, ਮਾਫ ਕਰਨਾ, ਗੌਰਵ ਆਰਿਆ ਦੀਆਂ, ਤਾਂ ਉਹਦੇ ਵਿੱਚ ਹੁਣ ਉਹਦੇ ਉਹਦਾ ਜਿਹੜੀ ਟੋਨ ਹੈ ਉਹ ਬਦਲ ਚੁੱਕੀ ਆ। ਹੁਣ ਉਹ ਕਹਿੰਦਾ ਕਿ ਨਹੀਂ, ਹਮ ਕਿਉਂ ਕਰੇਂਗੇ ਐਸਾ, हमें क्या जरूरत है, हमारे लिए इतना बड़ी प्रायोरिटी थोड़ी है कोई ये जो सिख लीडर हैं जो ऐसे ऐसे है। ਸੋ ਹੁਣ ਦੂਜੇ ਪਾਸੇ ਹੋ ਗਿਆ। ਦੇਖੋ ਕਿੱਦਾਂ ਇਹ ਕੰਮ ਕਰਦੇ ਆ। ਸੋ ਪ੍ਰੋਪਰ ਮੈਂ ਕਹਿੰਦਾ ਕਿ ਇਹਨਾਂ ਨੇ ਬੇਇੱਜ਼ਤੀ ਕਰਾਈ ਹੈ ਭਾਰਤ ਦੀ ਤੇ ਭਾਰਤ ਦੀਆਂ ਏਜੰਸੀਆਂ ਦੀ। ਸੋ ਉਹ ਉਸ ਤੋਂ ਬਾਅਦ ਜਿਹੜਾ ਨਿਖਿਲ ਗੁਪਤਾ, ਉਹਨੇ ਵੱਡੀ ਬੇਇੱਜ਼ਤੀ ਕਰਾ ਦਿੱਤੀ ਜਾ ਕੇ, ਜਦੋਂ ਉਹ ਐਫ ਬੀ ਆਈ ਦੇ ਏਜੰਟ ਨੂੰ ਹੀ ਦੱਸਣ ਲੱਗ ਪਿਆ ਕਿ ਆਹ ਬੰਦਾ ਸਾਡਾ ਮਾਰ ਦਿਓ। ਦੱਸੋ ਸੋ ਕਿੱਡੀ ਬੇਵਕੂਫੀ, ਕਿੱਡੀ ਸ਼ਰਮਨਾਕ ਜਿਹੜੀ ਇਹ ਜਿਹੜਾ ਕਾਂਡ ਕੀਤਾ। ਤੇ ਇਹ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਕਦੀ ਅਸੀਂ ਇਸਤਾਨਬੁਲ ਜਾ ਕੇ ਬੰਦਾ ਮਾਰਤਾ, ਕਦੀ ਅਸੀਂ ਪਾਕਿਸਤਾਨ ਦੇ ਵਿੱਚ ਰਾਅ ਏਜੰਟ ਬਣ ਕੇ ਰਹੇ, ਕਦੀ ਕੋਈ ਕਦੀ ਕੋਈ ਅਸੀਂ ਅਫਰੀਕਾ ਦੇ ਵਿੱਚ ਕੇਪ ਟਾਊਨ ਦੇ ਵਿੱਚ ਮਾਰ ਦਿੱਤਾ। ਬਾਲੀਵੁੱਡ ਦੀਆਂ ਫਿਲਮਾਂ ਇਦਾਂ ਹੀ ਨੇ ਨਾ, ਜੋ ਤੁਸੀਂ ਦੇਖਦੇ ਹੋ, ਕਦੀ ਅਕਸ਼ੇ ਕੁਮਾਰ ਜਾ ਕੇ ਲਿਫਟ ਕਰਾ ਦਿੰਦਾ ਹੈ, ਅੱਜ ਏਅਰ ਲਿਫਟ ਕਰਵਾਈ ਸੀ ਅਸੀਂ, ਅਸੀਂ ਆਹ ਕੀਤਾ ਸੀ, ਅਸੀਂ ਉਹ ਕੀਤਾ। ਸੋ ਇੱਧਰ ਜਦੋਂ ਪ੍ਰੈਕਟੀਕਲ ਕਰਨ ਲੱਗੇ ਤੁਸੀਂ ਪਹਿਲੀ ਹੀ ਵਾਰੀ, ਮਤਲਬ ਪਹਿਲੇ ਕੇਸਾਂ ਦੇ ਵਿੱਚ ਹੀ ਤੁਸੀਂ ਇੱਕ ਦੋ ਬੰਦੇ ਮਾਰ ਕੇ, ਚਲੋ ਠੀਕ ਹੈ, ਪਰ ਤੁਸੀਂ ਫੜੇ ਗਏ, ਝੱਟ ਹੀ ਫੜੇ ਗਏ। ਰੀਸਾਂ ਕਰਨੀਆਂ ਮੋਸਾਦ ਦੀਆਂ, ਇਜ਼ਰਾਈਲ ਦੀ ਖੁਫੀਆ ਏਜੰਸੀ ਦੀਆਂ। ਮੋਸਾਦ ਇੱਕ ਐਸੀ ਏਜੰਸੀ ਹੈ, ਉਹ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ, ਬੰਦਾ ਖੜਾ ਖੜਾ ਉਹ ਜੇ ਕਿਤੇ ਮਾਰਨਾ ਵੀ ਹੋਵੇ ਨਾ ਉਹਨਾਂ ਨੇ ਮਾਰ ਵੀ ਦਿੰਦੇ ਆ ਤੇ ਦੁਨੀਆ ਸਬੂਤ ਲੱਭਦੇ ਰਹਿ ਜਾਂਦੀ ਹੈ। ਮੋਸਾਦ ਨੇ, ਤੁਸੀਂ ਉਹਨਾਂ ਦੀ ਹਿਸਟਰੀ ਪੜ੍ਹ ਕੇ ਵੇਖਿਓ, ਉਹਨਾਂ ਨੇ ਐਦਾਂ ਦੇ ਕੰਮ ਕੀਤੇ ਨੇ ਨਾ ਜਿਹੜਾ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਤੇ ਜਿਹੜੇ ਉਹਨਾਂ ਨੇ ਫਿਰ ਬਾਅਦ ਚ ਆ ਕੇ ਆਪ ਕਿਹਾ।
ਕਿ ਭਾਈ ਅਸੀਂ ਆਹ ਕੰਮ ਆਪਾਂ ਕੀਤਾ, ਉਸ ਗੱਲ ਦੀ ਭਿਣਕ ਜਿਹੜੀ ਆ ਬਾਹਰ ਪਈ ਆ। ਅਦਰਵਾਈਜ਼ ਮੋਸਾਦ ਕਿਵੇਂ ਕੰਮ ਕਰਦੀ ਹੈ ਤੁਹਾਨੂੰ ਪਤਾ ਹੀ ਨਹੀਂ ਹੈਗਾ। ਮੈਂ ਕਹਿੰਦਾ ਕਿ ਇਹਨਾਂ ਨੂੰ ਬਾਲੀਵੁੱਡ ਤੋਂ ਸਿੱਖ ਲੈਣਾ ਚਾਹੀਦਾ। ਬਾਲੀਵੁੱਡ ਵਿੱਚ ਵੀ ਜਿਹੜੇ ਟੈਕਟ ਦਿਖਾਏ ਜਾਂਦੇ ਨਾ, ਉਹ ਜ਼ਿਆਦਾ ਵਧੀਆ ਹੁੰਦੇ, ਬੈਟਰ ਤਰੀਕੇ ਨਾਲ ਦਿਖਾਏ ਜਾਂਦੇ ਆ। ਸੋ ਇਹ ਚੀਜ਼ਾਂ ਕਰਨ ਦੀ ਲੋੜ ਹੈ। ਵੈਸੇ ਤਾਂ ਚਲੋ ਅਸੀਂ ਇਹ ਨਹੀਂ ਕਹਿੰਦੇ ਸਿੱਖ ਕੇ ਤੁਸੀਂ ਇਹੋ ਜਿਹਾ ਕੰਮ ਕਰੋ, ਆਹ ਕੰਮ ਬਿਲਕੁਲ ਨਹੀਂ ਕਰਨੇ ਚਾਹੀਦੇ। ਦੋਨਾਂ ਮੁਲਕਾਂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਹੈ, ਪਿਆਰ ਦੇ ਨਾਲ ਕੰਮ ਹੋਣਾ ਚਾਹੀਦਾ ਹੈ। ਸੋ ਆਹ ਹਥਿਆਰਾਂ ਵਾਲਾ, ਬੰਦੇ ਮਾਰਨੇ, ਕੁੱਟ ਦਿਓ ਜੀ, ਆਹ ਕਰ ਦਿਓ, ਇਹ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅੱਜ ਦੁਨੀਆ ਦੇ ਵਿੱਚ ਪਿਆਰ ਦੀ ਕਮੀ ਹੈ, ਨਾ ਕਿ ਆ ਆ ਨਫ਼ਰਤ ਦੀ। ਨਫ਼ਰਤ ਤਾਂ ਭਰੀ ਪਈ ਹੈ। ਤੁਸੀਂ ਦੇਖੋ ਚੌਥੇ ਦਿਨ ਬੰਦਾ ਕੁੱਟ ਦਿੰਦੇ ਆ, ਤੂੰ ਫਲਾਨੇ ਮਜ਼ਹਬ ਦਾ। ਮਣੀਪੁਰ ਦੇ ਵਿੱਚ ਔਰਤਾਂ ਨੰਗੀਆਂ ਕਰਕੇ ਘੁਮਾ ਦਿਓ ਜਾਂ ਕਿਤੇ ਹੋਰ ਹਿੰਸਾ ਕਰ ਦਿਓ, ਕਿਸੇ ਦੀ ਦਾੜ੍ਹੀ ਫੜ ਲਓ ਤੇ ਕਹੋ ਜੈ ਸ਼੍ਰੀ ਰਾਮ ਕਹਿ। ਹੁਣ ਜਿਹਦੀ ਦਾੜ੍ਹੀ ਫੜ ਕੇ ਜੈ ਸ਼੍ਰੀ ਰਾਮ ਕਹਾਓਗੇ, ਉਹਦੇ ਮੂੰਹੋਂ ਤਾਂ ਕਹਾ ਦੋਗੇ, ਉਹਦੇ ਦਿਲ 'ਚ ਕੀ ਰਹੂਗਾ ਜੈ ਸ਼੍ਰੀ ਰਾਮ ਵਾਸਤੇ? ਜੇ ਤੁਸੀਂ ਅਸਲ ਇੱਜ਼ਤ ਕਰਾਉਣੀ ਹੈ ਤਾਂ ਪਿਆਰ ਵੰਡੋ ਭਾਈ। ਪਿਆਰ ਦੇ ਨਾਲ ਜਿਹੜਾ ਤੁਸੀਂ ਕਹਾ ਲਓਗੇ ਕਿਸੇ ਨੂੰ ਵੀ ਆ ਜਾ ਸਾਡੇ ਧਰਮ ਦੇ ਵਿੱਚ ਤੇ ਆ ਤੂੰ ਆ ਕਰ ਤੇ ਆ ਸਾਡੇ ਮੰਦਰਾਂ 'ਚ ਆ, ਸਾਡੀਆਂ ਮਸਜਿਦਾਂ ਦੇ ਵਿੱਚ ਆ, ਸੋ ਉਹ ਪਿਆਰ ਹੁੰਦਾ। ਕਿਸੇ ਦੀ ਦਾੜ੍ਹੀ ਫੜ ਕੇ ਤੁਸੀਂ ਕਹੋਗੇ ਕਿ ਲੈ ਹੁਣ ਤੂੰ ਕਹਿ ਭਈ ਆ ਸਾਡੇ ਧਰਮ ਨੂੰ ਬੱਲੇ ਬੱਲੇ ਕਰ, ਤੇ ਉਹ ਉੱਤੋਂ ਤਾਂ ਕਰ ਦੂ, ਪਰ ਉਹਦੇ ਦਿਲ ਦੇ ਵਿੱਚ ਓਨਾ ਹੀ ਜ਼ਹਿਰ ਭਰ ਜਾਣਾ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈਗੀ ਆ। ਨਫ਼ਰਤ ਤਾਂ ਫਿਰ ਜਿੰਨੀ ਵਧਾਈ ਜਾਓਗੇ ਤੇ ਉਹਦੇ ਫਿਰ ਸਿੱਟੇ ਵੀ ਉਲਟ ਭੁਗਤਣੇ ਹੀ ਪੈਂਦੇ ਆ ਨਾ। ਇਹ ਪੰਜਾਬ ਦੇ ਵਿੱਚ ਵੀ ਹੋਇਆ, ਬੀਬੀ ਇੰਦਰਾ ਗਾਂਧੀ ਨੇ ਲੱਗਦਾ ਸੀ ਕਿ ਦਰਬਾਰ ਸਾਹਿਬ ਤੇ ਅਟੈਕ ਮੈਂ ਕਰਾਂਗੀ ਤੇ ਸਾਰਾ ਕੰਮ ਖਤਮ ਹੋ ਜਾਏਗਾ। ਉਸ ਤੋਂ ਬਾਅਦ ਬੀਬੀ ਇੰਦਰਾ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਬੇਅੰਤਾ ਕਹਿੰਦਾ ਸੀ ਕਿ ਛੇ ਪਰਸੈਂਟ ਵੋਟਾਂ ਦੇ ਨਾਲ ਲੈ ਵੀ ਮੈਂ ਤਾਂ ਮੁੱਖ ਮੰਤਰੀ ਬਣ ਗਿਆ, ਮੈਂ ਤੇ ਹੁਣ ਪੰਜਾਬ ਦੇ ਵਿੱਚ ਅੱਤਵਾਦ ਖਤਮ ਕਰ ਦੇਣਾ, ਤੇ ਉਹਦਾ ਬਣਿਆ ਕੀ ਹੈ? ਉਹਦੇ ਤਾਂ ਕਹਿੰਦੇ ਪੀਸ ਵੀ ਨਹੀਂ ਲੱਭੇ। ਸੋ ਆਪਾਂ ਇਹ ਨਹੀਂ ਕਹਿੰਦੇ ਵੀ ਇਸ ਤਰ੍ਹਾਂ ਹੋਵੇ, ਇਹ ਬਹੁਤ ਗਲਤ ਹੈ, ਏਦਾਂ ਨਹੀਂ ਹੋਣਾ ਚਾਹੀਦਾ। ਪਰ ਜਿਹੜੀ ਵਾਇਲੈਂਸ ਆ ਉਹ ਵਾਇਲੈਂਸ ਨੂੰ ਕ੍ਰੀਏਟ ਕਰਦੀ ਹੈ, ਵਾਇਲੈਂਸ ਦਾ ਜਵਾਬ ਵੀ ਵਾਇਲੈਂਸ ਦੇ ਵਿੱਚ ਹੀ ਆਉਂਦਾ। ਸੋ ਜੇ ਤੁਸੀਂ ਵਾਇਲੈਂਸ ਕਰਨੀ ਹੈ, ਅਗਲੇ ਨੇ ਵੀ ਵਾਇਲੈਂਸ ਕਰਨੀ ਹੈ। ਸੋ ਅਸੀਂ ਤਾਂ ਕਹਿੰਦੇ ਹਾਂ ਕੋਈ ਧਿਰ ਵਾਇਲੈਂਸ ਨਾ ਕਰੇ, ਪਿਆਰ ਦੇ ਨਾਲ ਜਿਹੜੀ ਆ ਉਹ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਜਿਹੜੇ ਮਸਲੇ ਨੇ ਉਹ ਬਹਿ ਕੇ ਜਿਹੜੇ ਨਜਿੱਠ ਲੈਣੇ ਚਾਹੀਦੇ ਆ। ਸੋ ਇਹੀ ਹੱਲ ਹੈ। ਅੱਜ ਟੇਬਲ ਟਾਕ ਦਾ ਜ਼ਮਾਨਾ ਹੈ, ਨਾ ਕਿ ਏਦਾਂ ਜਾ ਕੇ ਕੋਈ ਆਹ ਬੰਦਾ ਰੇੜ ਦਿੱਤਾ ਤੇ ਉਹ ਮਾਰ ਦਿੱਤਾ ਤੇ ਉਸ ਤੋਂ ਬਾਅਦ ਕਿਹਾ ਜੀ ਨਹੀਂ ਜੀ ਸਾਨੂੰ ਦੱਸੋ, ਮੁੜ ਕੇ ਹੁਣ ਫੜੇ ਗਏ ਤੇ ਹੁਣ ਦੇਖੋ ਆਲੇ ਦੁਆਲੇ ਬਣਦਾ ਕੀ ਹੈ। ਜੀ
ਜੀ ਦਲਜੀਤ ਸਿੰਘ, ਬਿਲਕੁਲ ਠੀਕ ਹੈ। ਅੱਜ ਦਾ ਟਾਈਮ ਜੋ ਹੈਗਾ ਉਹ ਟੇਬਲ ਟਾਕ ਦਾ ਜ਼ਮਾਨਾ ਹੈ ਤੇ ਜਿੱਦਾਂ ਹੀ ਕੋਈ ਹੋਰ ਵੱਡੀ ਜਾਣਕਾਰੀ ਸਾਡੇ ਦਰਸ਼ਕ ਆਏਗੀ, ਅਸੀਂ ਤੁਹਾਡਾ ਰੁਖ ਜ਼ਰੂਰ ਕਰਾਂਗੇ।
ਜੀ
ਸਾਡੇ ਦਰਸ਼ਕਾਂ ਨੂੰ ਅਸੀਂ ਜਾਣਕਾਰੀਆਂ ਅਜਿਹੀਆਂ ਮੁਹੱਈਆ ਜ਼ਰੂਰ ਕਰਵਾਇਓ। ਧੰਨਵਾਦ ਤੁਹਾਡਾ ਅਤੇ Pride Punjab TV ਦੇਖ ਰਹੇ ਦਰਸ਼ਕਾਂ ਦਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਦਰਸ਼ਕਾਂ ਨੂੰ ਇੱਕ ਬੇਨਤੀ ਕਰ ਦਈਏ ਕਿ ਸਾਡਾ YouTube channel ਤੇ Facebook page ਜਿਹੜਾ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਬਸਕ੍ਰਾਈਬਰ ਤੇ ਜਿਹੜੇ Facebook page ਹੈਗਾ ਉਹ ਕਈ ਵਾਰ ਰੀਚ ਡਾਊਨ ਹੋ ਜਾਂਦੀ ਹੈ, ਬੜੇ ਕਾਰਨ ਨੇ, ਅਸੀਂ ਚਲੋ ਡਿਸਕਲੋਜ਼ ਨਹੀਂ ਕਰ ਸਕਦੇ। ਸੋ ਜਿੰਨਾ ਤੁਸੀਂ ਉਹਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ ਤਾਂ ਸਾਡਾ ਹੌਸਲਾ ਵਧੇਗਾ, ਅਸੀਂ ਹੋਰ ਪ੍ਰੋਗਰਾਮ ਵਧੀਆ ਤੋਂ ਵਧੀਆ ਤੁਹਾਡੀ ਸੇਵਾ ਦੇ ਵਿੱਚ ਲਿਆ ਸਕਾਂਗੇ। ਧੰਨਵਾਦ ਜੀ।
ਜੀ ਜੀ ਤੇ ਹੁਣ ਵੇਲਾ ਹੋ ਗਿਆ Pride Punjab TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।